ਅੱਜ ਅਸੀਂ ਜਿਹੜੀ ਅ, ਤੀਸਰੀ ਰਿਹਰਸਲ ਰੱਖੀ ਹੈ, ਸਿਰਫ ਐਕਸਕਲੂਸਿਵਲੀ ਜਿਹੜੇ ਸਾਡੇ ਪੀਆਰਓਜ਼ ਤੇ ਏਪੀਆਰਓਜ਼ ਨੇ ਉਹਨਾਂ ਲਈ ਰੱਖੀ ਹੈ, ਕਿਉਂਕਿ ਅ, ਇਸ ਵਾਰ ਦਾ ਜਿਹੜਾ ਪੋਲਿੰਗ ਸਟਾਫ ਅਮਲਾ ਹੈਗਾ, ਉਹਦੇ ਚ ਤਕਰੀਬਨ ਚਾਲੀ ਪਰਸੈਂਟ ਜਿਹੜੇ ਹੈਗੇ ਨੇ ਉਹ ਫਰੈਸ਼ਰਸ ਨੇ, ਉਹਨਾਂ ਨੇ ਪਹਿਲਾਂ ਕੋਈ ਇਲੈਕਸ਼ਨ ਨਹੀਂ ਕਰਾਏ। ਤੇ ਕਿਉਂਕਿ ਇੱਕ ਬੜੀ ਸੀਰੀਅਸ ਐਕਸਰਸਾਈਜ਼ ਹੈ ਤੇ ਉਹਨਾਂ ਦੀ ਟ੍ਰੇਨਿੰਗ ਜਿਹੜੀ ਹੈਗੀ ਬਹੁਤ ਪ੍ਰੋਪਰਲੀ ਹੋਣੀ ਚਾਹੀਦੀ ਹੈ। ਤੇ ਅੱਜ ਅਸੀਂ ਡੈਡੀਕੇਟਡਲੀ ਦੋ ਬੈਚਸ ਦੇ ਵਿੱਚ ਜਿੰਨੇ ਵੀ ਅ, ਸਾਡਾ ਪੋਲਿੰਗ ਅਮਲੇ ਦੇ ਵਿੱਚ ਪੀਆਰਓਜ਼, ਏਪੀਆਰਓਜ਼ ਨੇ, ਦੋ ਬੈਚਸ ਦੇ ਵਿੱਚ ਅਸੀਂ ਅੱਜ ਇੱਥੇ ਰਾਇਲ ਕਨਵੈਂਟ ਸਕੂਲ ਨਿਹਾਲ ਸਿੰਘ ਵਾਲਾ ਵਿਖੇ ਟ੍ਰੇਨਿੰਗ ਕਰਵਾ ਰਹੇ ਹਾਂ ਉਹਨਾਂ ਨੂੰ। ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਗ੍ਰੀਨ ਬੂਥ ਸੈੱਟ ਕਰਨੇ ਨੇ। ਬੇਸਿਕਲੀ ਸਸਟੇਨੇਬਿਲਿਟੀ ਸਸਟੇਨੇਬਿਲਿਟੀ ਨੂੰ ਧਿਆਨ ਚ ਰੱਖਦੇ ਹੋਏ ਜ਼ੀਰੋ ਵੇਸਟ ਹੋਣਾ ਚਾਹੀਦਾ ਹੈ। ਉੱਥੇ ਲੋਕਾਂ ਨੂੰ ਗ੍ਰੀਨ ਲਾਈਫਸਟਾਈਲ ਪ੍ਰਮੋਟ ਕਰਨ ਵਾਸਤੇ, ਮਤਲਬ ਉਹ ਮੈਸੇਜ ਦਿੰਦੇ ਹੋਏ ਅਸੀਂ ਬੂਥ ਸੈਟਅਪ ਕਰ ਰਹੇ ਹਾਂ। ਤੇ ਕੋਸ਼ਿਸ਼ ਸਾਡੀ ਇਹੀ ਹੈ ਕਿ ਉਸ ਦੇ ਉੱਤੇ ਘੱਟ ਤੋਂ ਘੱਟ ਅਸੀਂ ਵੇਸਟ ਪ੍ਰੋਡਿਊਸ ਕਰੀਏ। ਜਿਹੜੇ ਵੀ ਉੱਥੇ ਵੋਟਰਸ ਆਣਗੇ, ਉਹਨਾਂ ਨੂੰ ਅਸੀਂ ਇੱਕ ਪੌਦਾ ਦੇ ਪੌਦਾ ਦੇ ਰਹੇ ਹਾਂ ਤੇ ਨਾਲ ਉੱਥੇ ਬੂਥ ਦੇ ਉੱਤੇ ਅਸੀਂ ਜਿਹੜਾ ਆਪਣਾ ਐਨਵਾਇਰਮੈਂਟ ਨੂੰ ਕਿਵੇਂ ਅਸੀਂ ਆਪਣਾ ਕਾਰਬਨ ਫੁੱਟਪ੍ਰਿੰਟਿੰਗ ਘੱਟ ਕਰਨੀ ਹੈ, ਸਸਟੇਨੇਬਲ ਲਾਈਫਸਟਾਈਲ, ਗ੍ਰੀਨ ਲਾਈਫਸਟਾਈਲ ਕਿਵੇਂ ਪ੍ਰਮੋਟ ਕਰਨਾ, ਉਸ ਦੇ ਬਾਰੇ ਵੀ ਅਸੀਂ ਥੋੜੇ ਜਿਹੇ ਇਨਫੋਰਮੇਸ਼ਨ ਮੈਸੇਜੇਸ ਜਿਹੜੇ ਡਿਸਪਲੇ ਕਰਾਂਗੇ। ਇਹ ਜੀ ਇਲੈਕਸ਼ਨ ਜਿਹੜਾ ਪ੍ਰੋਸੈਸ ਹੈ, ਕੋਈ it's not one man show. ਇਹ ਇੱਕ ਬਹੁਤ ਇੰਟੀਗ੍ਰੇਟ ਪ੍ਰੋਸੈਸ ਹੁੰਦਾ ਜਿਹਦੇ ਵਿੱਚ ਹਰ ਕਿਸੇ ਦਾ ਬਹੁਤ ਅਹਿਮ ਰੋਲ ਹੁੰਦਾ। ਬੂਥ ਲੈਵਲ ਦੇ ਉੱਤੇ ਬੀਐਲਓਸ ਹੁੰਦੇ ਨੇ, ਸੈਕਟਰ ਆਫਿਸਰਸ ਦੇ ਹੇਠਾਂ ਫਿਰ ਅਸੀਂ ਪੂਰਾ ਜਿਹੜਾ ਸਾਡਾ ਏਸੀ ਹੁੰਦਾ, ਉਹਦੇ ਚ ਜਿਵੇਂ ਸਾਡੇ ਨਿਹਾਲ ਸਿੰਘ ਵਾਲਾ ਦੇ ਵਿੱਚ ਸੋਲਾਂ ਸੈਕਟਰ ਆਫਿਸਰਸ ਨੇ, ਜਿਨ੍ਹਾਂ ਨੂੰ ਤਕਰੀਬਨ ਮੈਕਸਿਮਮ ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਸਭ ਦੇ ਕੋਲ ਬੂਥਸ ਹੁੰਦੇ ਨੇ। ਸੋ ਇਹ ਸਭ ਦੇ ਸਭ ਜਿਹੜੇ ਇਹਦੇ ਚ ਜਿਸ ਪੂਰੇ ਜਿਹੜਾ ਮੈਟ੍ਰਿਕਸ ਹੈਗਾ, ਇਹਦੇ ਵਿੱਚ ਇਹਨਾਂ ਦਾ ਆਪਣਾ ਅੱਡ ਕੰਮ ਹੈਗਾ। ਜਿਹੜਾ ਪੋਲਿੰਗ ਸਟਾਫ ਦੀ ਡਿਊਟੀ ਲਗਾਈ ਹੈ, ਐਕਚੁਅਲ ਪੋਲ ਕੰਡਕਟ ਕਰਨ ਦੇ ਵਿੱਚ ਇਹਨਾਂ ਦਾ ਸਹਿਯੋਗ ਹੁੰਦਾ। ਸੋ ਇਹਨਾਂ ਦਾ ਦੋਨਾਂ ਦਾ ਤਾਲਮੇਲ ਕਿਸ ਤਰੀਕੇ ਨਾਲ ਹੁੰਦਾ, ਉਹ ਸਾਰਾ ਜਿਹੜਾ ਹੁੰਦਾ ਇੱਕ ਪ੍ਰੋਪਰ ਟ੍ਰੇਨਿੰਗ ਦੇ ਨਾਲ it has to be understood properly so that election process ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਇਸੇ ਕਰਕੇ ਅੱਜ ਵੀ ਜਿਹੜਾ ਹੈਗਾ, ਜਿਹੜੀ ਟ੍ਰੇਨਿੰਗ ਹੈ, ਉਹਦੇ ਵਿੱਚ ਇਹੀ ਦੱਸਿਆ ਇਹਨਾਂ ਨੂੰ ਕਿ ਕਿਹੜੇ ਜਿਹੜੀ ਇਨਫੋਰਮੇਸ਼ਨ ਹੈ ਆਪਾਂ ਕਿੱਥੋਂ ਲੈਣੀ ਹੈ ਤੇ ਕਿੱਥੇ ਅਸੀਂ ਦੇਣੀ ਹੈ ਪ੍ਰੋਪਰਲੀ, ਉਹ ਸਾਰਾ ਚੈਨਲਸ ਹੀ ਸਮਝਾਉਣ ਦੇ ਲਈ ਅੱਜ ਦੀ ਟ੍ਰੇਨਿੰਗ ਰੱਖੀ ਗਈ ਹੈ। ਵੋਟਰਸ ਨੂੰ ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਤੋਂ ਮੈਂ ਇਹ ਦੱਸਣਾ ਚਾਹਾਂਗੀ ਕਿ ਸਾਡਾ ਪੂਰਾ ਜ਼ੋਰ ਇਸੇ ਗੱਲ ਤੇ ਲੱਗਿਆ, because we understand ਕਿ ਗਰਮੀ ਬਹੁਤ ਜ਼ਿਆਦਾ ਹੈ, ਤੇ ਇਸ ਕਰਕੇ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰੋਪਰ ਟੈਂਟੇਜ, ਪਾਣੀ, ਪੱਖਿਆਂ ਦਾ ਪ੍ਰਬੰਧ ਅਸੀਂ ਰੱਖਿਆ ਹੋਇਆ। ਸਾਡੀ ਮਤਲਬ ਜਿਸ ਤਰ੍ਹਾਂ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ, ਜੇ ਜਿਵੇਂ ਠੰਡੇ ਠੰਡੇ ਪਏ ਲੋਕੀ ਚਾਹੁੰਦੇ ਨੇ ਕਿ ਵੋਟਾਂ ਪਾ ਕੇ ਆਈਏ, ਤਾਂ ਜਿਵੇਂ ਸ਼ਾਮ ਨੂੰ ਵੀ ਜੇ ਵੋਟ ਪਾਣ ਜੋ ਆਉਂਦੇ ਨੇ, ਤੇ ਅਸੀਂ ਇਹ ਸਾਡੀ ਤਿਆਰੀ ਪੂਰੀ ਹੈਗੀ ਕਿ till the last voter is done, we will be there to conduct the polling process.